ਐਮ.ਜੀ.ਆਰੀਆ ਕੰਨਿਆ ਸੀਨੀਅਰ ਸਕੈਂਡਰੀ ਸਕੂਲ ਅੱਪਰਾ ਵਿਖੇ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਡੀਆਰਵੀ ਡੀਏਵੀ ਸ਼ਤਾਬਦੀ ਕਾਲਜ ਫਿਲੌਰ ਦੇ ਪ੍ਰਿੰਸੀਪਲ ਐਸ ਕੇ ਮਿੱਡਾ ਨੇ ਸ਼ਿਰਕਤ ਕੀਤੀ। ਆਪਣੇ ਸੰਬੋਧਨ ਵਿੱਚ ਉਨ੍ਹਾਂ ਕਿਹਾ ਕਿ ਵਿੱਦਿਆ ਨੂੰ ਗ੍ਰਹਿਣ ਕਰਨਾ ਸਾਡਾ ਸਾਰਿਆਂ ਲਈ ਸਮੇਂ ਦੀ ਮੁੱਖ ਜ਼ਰੂਰਤ ਹੈ। ਉਨ੍ਹਾਂ ਕਿਹਾ ਕਿ ਜੇਕਰ ਬੱਚੇ ਆਪਣੇ ਸਕੂਲ ਦੀ ਪੜ੍ਹਾਈ ਖਤਮ ਕਰਨ ਤੋਂ ਬਾਅਦ ਉਨ੍ਹਾਂ ਦੇ ਕਾਲਜ ਵਿਖੇ ਦਾਖਲਾ ਲੈਂਦੇ ਹਨ, ਤਾਂ ਉਨ੍ਹਾਂ ਬੱਚਿਆਂ ਦੀ ਹਰ ਇੱਕ ਮੁਸ਼ਕਲ ਦਾ ਹੱਲ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਡੀਏਵੀ ਸੰਸਥਾਵਾਂ ਹੀ ਅਜਿਹੀਆਂ ਹਨ ਜਿਨ੍ਹਾਂ ਦਾ ਮੁੱਖ ਮਨੋਰਥ ਸਰਸਵਤੀ ਸਵਾਮੀ ਦਇਆਨੰਦ ਜੀ ਦੀ ਵਿਚਾਰਧਾਰਾ ਨੌਜਵਾਨਾਂ ਲਈ ਵਿੱਦਿਆ ਵਾਲੀ ਪਹੁੰਚ ਰੱਖਦੀਆਂ ਹਨ। ਇਸ ਦੌਰਾਨ ਸ਼੍ਰੀਮਤੀ ਰੀਟਾ ਦੇ ਪਤੀ ਸ਼੍ਰੀਮਾਨ ਵਿਲ ਅਤੇ ਉਹਨਾਂ ਦੀ ਭਤੀਜੀ ਨਿਸ਼ਾ ਅਤੇ ਉਹਨਾਂ ਦੇ ਮੰਗੇਤਰ ਸ਼੍ਰੀਮਾਨ ਇਲੀਅਟ ਵੀ ਮੌਜੂਦ ਸਨ। ਸਮਾਗਮ ਮੌਕੇ ਸ਼੍ਰੀਮਤੀ ਸੋਨੀਆ ਵਰਮਾ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਬੱਚਿਆਂ ਨੂੰ ਬੂਟ ਵੀ ਵੰਡੇ ਗਏ। ਇਸ ਦੌਰਾਨ ਸਕੂਲ ਦਾ ਸਮੂਹ ਸਟਾਫ ਅਤੇ ਵਿਦਿਆਰਥੀ ਮੌਜੂਦ ਸਨ।
ਐਮ ਜੀ ਆਰੀਆ ਗਰਲਸ ਸੀਨੀਅਰ ਸਕੈਂਡਰੀ ਸਕੂਲ ਅੱਪਰਾ ਵਿੱਚ ਪਹੁੰਚਣ ਦਾ ਮੌਕਾ ਮਿਲਿਆ। ਇਹ ਸਕੂਲ ਉੱਨੀ ਸੌ ਅਠਾਨਵੇਂ ਦਾ ਬਣਿਆ ਹੋਇਆ ਹੈ। ਤੋ ਮੇਰੀ ਸਟੂਡੈਂਟ ਸੋਨੀਆ ਵਰਮਾ, ਜੋ ਇਸ ਸਕੂਲ ਦੀ ਸਟੂਡੈਂਟ ਹੈ, ਹਰ ਸਾਲ ਉਹ ਬੱਚਿਆਂ ਨੂੰ ਬੱਚਿਆਂ ਦੀਆਂ ਜ਼ਰੂਰਤਾਂ ਦੇ ਮੁਤਾਬਕ ਉਹਨਾਂ ਦੀ ਮਦਦ ਲਈ ਕਦੀ ਸਵੈਟਰ, ਕਦੀ ਸ਼ਰਟਸ, ਡਰੈਸ। ਤਾਂ ਅੱਜ ਵੀ ਉਸੇ ਹੀ ਲੜੀ ਤਹਿਤ ਇਹ ਸਕੂਲ ਸ਼ੂਜ਼ ਬੱਚਿਆਂ ਦੇ ਜਿਹੜੇ ਹੈ ਉਹਨਾਂ ਨੂੰ ਡਿਸਟਰੀਬਿਊਟ ਕਰਨ ਲਈ ਆਈ। ਉਹਨਾਂ ਦੇ ਨਾਲ ਉਹਨਾਂ ਦੇ ਚਚੇਰੀਆਂ ਭੈਣਾਂ, ਜੋ ਕਿ ਯੂ ਐਸ ਤੋਂ ਆਏ ਹਨ, ਮਿਸਟਰ ਰਿਚਰਡ ਰਾਹੁਲ ਵਰਮਾ ਦੀਆਂ ਸਿਸਟਰਸ ਹੈ, ਉਹਨਾਂ ਦੇ ਪਿਤਾ ਜੀ ਇਸ ਸਕੂਲ ਦੇ ਵਿੱਚ ਪੜ੍ਹਿਆ ਕਰਦੇ ਸੀਗੇ। ਤੋ ਅੱਜ ਉਹ ਯੂ ਐਸ ਏ ਦੇ ਵਿੱਚ ਮਿਸਟਰ ਰਿਚਰਡ ਰਾਹੁਲ ਵਰਮਾ ਜੀ ਐਮਬੈਸਡਰ ਹੈ, ਤੋ ਉਹਨਾਂ ਦੀ ਸਿਸਟਰਜ਼ ਵੀ ਇਸ ਸਕੂਲ ਵਿੱਚ ਪਹੁੰਚ ਕੇ ਟਾਈਮ ਟੂ ਟਾਈਮ ਜਿਹੜੀ ਬੱਚਿਆਂ ਦੀ ਹੈਲਪ ਕਰਦੇ ਰਹਿੰਦੇ ਆ। ਤੋ ਮੈਂ ਪਰਮਾਤਮਾ ਅੱਗੇ ਵੀ ਇਹ ਦੁਆ ਕਰਦਾ ਹਾਂ ਕਿ ਇਸ ਸਕੂਲ ਵਿੱਚ ਪੜ੍ਹਨ ਵਾਲੇ ਬੱਚੇ ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ।
ਵੈਰੀ ਆਨਰਡ ਕਿ ਅੱਜ ਇਹ ਮੇਰੇ ਨਾਲ ਹੈਗੇ ਆ ਔਰ ਐਮ ਜੀ ਆਰਿਆ ਕੰਨਿਆ ਪਾਠਸ਼ਾਲਾ ਵਿੱਚ ਆ ਕੇ ਅਸੀਂ ਬੱਚਿਆਂ ਨੂੰ ਪ੍ਰੋਤਸਾਹਿਤ ਕੀਤਾ ਹੈਗਾ। ਮੇਰੀ ਇੱਕ family, N R I family ਆ, ਜਿਹੜੀ ਕਿ ਕਮਲ ਵਰਮਾ ਹੈਗੇ, ਮੇਰੇ ਮੇਰੇ ਅੰਕਲ ਸੀ, ਉਹਨਾਂ ਦੀ ਡੈਥ ਹੋ ਗਈ ਹੈ, ਲੇਕਿਨ ਉਹਨਾਂ ਦੀਆਂ ਥ੍ਰੀ ਡਾਟਰਸ, ਜਿਹੜੀਆਂ ਮੇਰੀਆਂ ਫਸਟ ਕਜ਼ਨਸ ਹੈ, ਅਮਿਤਾ, ਰੀਟਾ ਐਂਡ ਰੋਮਾ, ਤੇ ਉਹਨਾਂ ਦੇ ਹਸਬੈਂਡ ਤੇ ਇੱਕ ਉਹਨਾਂ ਦੀ ਗ੍ਰੈਂਡ ਡਾਟਰ ਵੀ ਅੱਜ ਆ ਕੇ ਆਏ, ਸਕੂਲ ਵਿੱਚ ਆਏ। ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਓਰੀਜਨ, ਜਿੱਥੇ ਉਹਨਾਂ ਦੇ ਫਾਦਰ ਨੇ ਸਕੂਲ ਦੀ ਫਾਊਂਡੇਸ਼ਨ ਰੱਖੀ ਸੀ, ਉਹ ਕਿੱਦਾਂ ਗਰੋ ਕਰ ਰਿਹਾ, ਕਿੱਦਾਂ ਉਹਨਾਂ ਨੂੰ ਕਿਸ ਕਿਸ ਚੀਜ਼ ਦੀ ਜ਼ਰੂਰਤ ਹੈ, ਤੇ ਉਹ ਆਉਣ ਵਾਲੇ ਟਾਈਮ 'ਚ ਪੂਰੀ ਹੈਲਪ ਕਰਨ ਲਈ ਤਿਆਰ ਹੈ। ਤੇ ਮੈਂ ਵੀ ਉਹਨਾਂ ਦੇ ਨਾਲ ਹੀ ਜੁੜੀ ਹੋਈ ਹਾਂ ਹਮੇਸ਼ਾ ਇਸ ਸਕੂਲ ਨੂੰ ਉੱਚਾ ਚੁੱਕਣ ਲਈ, ਕਿਉਂਕਿ ਮੈਂ ਖੁਦ ਇਸ ਸਕੂਲ ਦੀ ਸਟੂਡੈਂਟ ਹਾਂ ਔਰ ਮੈਂ ਚਾਹੁੰਦੀ ਹਾਂ ਕਿ ਮੇਰਾ ਸਕੂਲ ਹਮੇਸ਼ਾ ਤਰੱਕੀ ਕਰੇ, ਇਸੇ ਤਰ੍ਹਾਂ ਇਹਦਾ ਨਾਮ ਹਮੇਸ਼ਾ ਬਣਿਆ ਰਹੇ, ਔਰ ਜਿਹੜੇ ਵੀ ਸਟੂਡੈਂਟ ਇੱਥੋਂ ਪੜ੍ਹ ਕੇ ਜਾਣ, ਉਹ ਇਸ ਸਕੂਲ ਨੂੰ ਪਲੀਜ਼ ਅਪਗ੍ਰੇਡ ਕਰਨ ਲਈ, ਇਹਨੂੰ ਉੱਚਾ ਚੁੱਕਣ ਲਈ ਹੈਲਪ ਕਰਨ। ਮੈਂ ਆਪਣੇ ਫਰੈਂਡਸ ਨੂੰ, ਆਪਣੀ ਫੈਮਿਲੀ ਨੂੰ, ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਆਪਣੇ ਅੱਪਰੇ ਦਾ ਨਾਮ ਉੱਚਾ ਕਰੀਏ ਔਰ ਆਪਣੇ ਪਿੰਡ ਦਾ ਨਾਮ ਉੱਚਾ ਕਰੀਏ ਪੂਰੇ ਦੁਨੀਆ ਦੇ ਵਿੱਚ।